ਨਮਸਤੇ, ਸਤਿ ਸ਼੍ਰੀ ਅਕਾਲ ਮੇਰੇ ਦੋਸਤੋ, ਤਾਂ ਕਿਵੇਂ ਤੁਸੀਂ ਸਾਰੇ? Welcome back to my channel. I hope you all are doing well, and in this video I'm going to share with you all a study vlog. Study vlog ਕਿਉਂ?
ਕਿਉਂਕਿ finally,
Because finally, finally,
finally
ਸਾਡੇ ਡੇਟ ਸ਼ੀਟ ਆ ਚੁੱਕੀ ਹੈ of the final exams. Yay!
To
So ਮੈਂ ਬਹੁਤ ਜ਼ਿਆਦਾ excited C for my final exam, ninth ਦੇ ਐਗਜ਼ਾਮਸ ਲਈ ਨਹੀਂ, ਕਿਉਂਕਿ ਨਾ ਆਫਟਰ ਨਾਈਨਥ ਐਗਜ਼ਾਮ ਮੈਂ ਹੋ ਜਾਊਂਗੀ ਇੱਕ C B S E tenth class graded student.
Hema ਕਾਚੀ।
ਯੇ! मैंने एक लाइन बोलनी ना बहुत ਵਧੀਆ ਲੱਗਦੀ ਹੈ, ਮੈਂ ਆਬਸੈਸਡ ਹੋ ਚੁੱਕੀ ਹਾਂ ਇਹ ਲਾਈਨ ਤੋਂ। Well, I am a C B S E tenth class graded student. ਮੈਨੂੰ ਹੁਣ ਬਸ ਜ਼ਿਆਦਾ ਦਿਨ ਨਹੀਂ ਰਹਿ ਗਿਆ, ਮੈਂ ਇਹ ਲਾਈਨ ਬੋਲ ਸਕਦੀ ਹਾਂ, but yeah, so that's I'm excited and properly excited.
guys
ਕਿਉਂ ਟੈਂਥ ਲਈ, ਉਹ ਤੁਹਾਨੂੰ ਮੇਰੀ ਨੈਕਸਟ ਵਲੌਗਸ ਵਿੱਚ, ਅੱਗੇ ਦੇ ਵਲੌਗਸ ਵਿੱਚ ਪਤਾ ਚੱਲੂਗਾ।
ਗਾਇਸ, मतलब मैं गाइस मैं सेकंड में होने वाला हूँ।
ਚੁੱਪ ਕਰ ਇੱਕ ਮਿੰਟ ਗਿਸ਼ੂ। ਐਂਡ ਮੈਂ ਟੈਂਥ ਚ ਹੋਣ ਵਾਲੀ ਹਾਂ, ਯੇ!
ਤੇ ਸੈਕੰਡ ਵਾਲੀ ਮੈਂ ਮੇਰੀ ਫੇਵਰੇਟ ਮੈਮ ਆ।
ਹੂੰ ਉਹ ਮਤਲਬ ਕਿ ਮੈਂ ਉਹਨਾਂ ਦੀ ਫੇਵਰੇਟ ਸੀ, ਉਹ ਵੀ ਮੇਰੇ ਫੇਵਰੇਟ ਨੇ ਦੋਨੋਂ, ਠੀਕ ਹੈ।
ਉਹ ਮੈਮ ਦੇਖਣਗੇ ਵੀਡੀਓ।
ਹੈਲੋ ਮੈਮ, ਕੈਸੇ ਹੋ? ਅੱਛੇ ਹੋ? ਹਾਂ। ਸੋ ਇਹ ਸਟੱਡੀ, ਸ਼ਾਂਤੀ, ਇੱਕ ਮਿੰਟ।
ਮੈਮ ਅਗਲੇ ਕਲਾਸ ਸੈਕੰਡ ਛੋਣਾ।
ਹਾਂ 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 ਸੋ ਫਾਈਨਲੀ ਮੇਰੇ ਐਗਜ਼ਾਮਸ ਆਉਣ ਵਾਲੇ ਨੇ ਤੇ ਹੁਣ ਮੈਂ ਪੜ੍ਹਨਾ ਹੈ। ਸੋ ਇਹ ਸਟੱਡੀ ਵਲੌਗ ਹੋਣ ਵਾਲਾ ਹੈ ਤਿੰਨ ਦਿਨਾਂ ਦਾ, ਤਿੰਨ ਦਿਨਾਂ ਦਾ, ਹਾਂ, ਤਿੰਨ ਦਿਨਾਂ ਦਾ। ਸੋ ਇਕੱਠੇ ਦੇਖੋਗੇ ਤੁਸੀਂ। ਸੋ ਅੱਗੇ ਅੱਗੇ ਦੀ ਇਨਫੋਰਮੇਸ਼ਨ ਤੁਹਾਨੂੰ ਮੈਂ ਅੱਗੇ ਦੇਣੀ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਬਣ ਜੂਗੀ। ਐਂਡ ਇਹ ਆਪਣਾ ਕਾਰਟੂਨ, ਇਹ ਵੀ ਤੁਹਾਨੂੰ ਅੱਜ ਇਹ ਪੂਰੇ ਵਲੌਗ 'ਚ ਤੁਹਾਨੂੰ ਕਿਤੇ ਨਾ ਕਿਤੇ ਤੁਹਾਨੂੰ ਜ਼ਰੂਰ ਤੋਂ ਦੇਖਣ ਨੂੰ ਮਿਲੂਗਾ। ਤੁਸੀਂ ਇਹ ਕਾਰਟੂਨ ਇੰਜੋਏ ਕਰਿਓ। ਸੋ ਫਟਾਫਟ ਤੋਂ ਮੈਂ ਬੈਠ ਗਈ ਸੀ ਪੜ੍ਹਨ ਦੇ ਲਈ ਤੇ ਇੱਥੇ ਮੈਂ ਕਰਦੀ ਪਈ ਹਾਂ ਮੈਥਸ ਦੀ question practice, chapter number one, number system, ਕਿਉਂਕਿ ਨਾ ਜੋ ਮੇਰਾ ਪਹਿਲਾ ਚੈਪਟਰ ਹੈ, ਲਾਈਕ ਮੇਰੇ ਮੈਥਸ ਦੇ ਆਲਮੋਸਟ ਸਾਰੇ ਚੈਪਟਰ ਸਾਰੇ ਚੈਪਟਰ ਬਹੁਤ ਜ਼ਿਆਦਾ ਸਟਰੋਂਗ ਨੇ, ਪਹਿਲੇ ਚੈਪਟਰ ਨੂੰ ਛੱਡ ਕੇ ਜੋ ਨੰਬਰ ਸਿਸਟਮ, ਕਿਉਂਕਿ ਨਾ ਐਨ ਸੀ ਆਰ ਟੀ ਦੇ ਵਿੱਚ ਉਹ ਬਹੁਤ ਹੀ ਜ਼ਿਆਦਾ ਈਜ਼ੀ ਆ, ਈਜ਼ੀ ਕੁਐਸਚਨਸ ਨੇ। ਬਟ ਅਗਰ ਆਪਾਂ ਦੂਜੀ ਬੁੱਕਸ ਲਾਈਕ ਰੈਫਰੈਂਸ ਬੁੱਕ ਲਈਏ, R D Sharma, R S Agarwal, ਐਗਜ਼ਾਮਪਲਰ ਹੋ ਗਈ ਜਾਂ ਫਿਰ ਹੋ ਗਿਆ ਆਪਣੇ ਸੈਲਫ ਸਟੱਡੀ ਜੋ ਬੁੱਕਸ ਨੇ, ਸਾਡਾ ਜੋ ਪੇਪਰ ਹੈ ਨਾ ਬਾਹਰਲੀ ਬੁੱਕਸ 'ਚ ਪੈਂਦਾ, ਐਨ ਸੀ ਆਰ ਟੀ 'ਚ ਬਹੁਤ ਜ਼ਿਆਦਾ ਘੱਟ ਪਾਉਂਦੇ ਆ ਮੈਮ, ਤਾਂ ਕਿ ਬੱਚੇ ਦੀ ਚੰਗੀ ਤਰ੍ਹਾਂ ਪ੍ਰੈਕਟਿਸ ਹੋ ਜਾਵੇ। ਲੇਕਿਨ ਜਿਹੜਾ ਪਹਿਲਾ ਚੈਪਟਰ ਹੈ ਨਾ, ਉਹ ਮੈਨੂੰ ਬਿਲਕੁਲ ਸਮਝ ਆਉਂਦਾ, ਕਿਉਂਕਿ ਦੂਜੀ ਬੁੱਕਸ ਦੇ ਵਿੱਚ ਹੈਗਾ ਬਹੁਤ ਹੀ ਜ਼ਿਆਦਾ ਟ੍ਰਿਕੀ ਕੁਐਸਚਨਸ ਅਤੇ ਉਹ ਮੇਰੇ ਸੋਲਵ ਨਹੀਂ ਹੁੰਦੇ। That's ਮੈਂ ਇੱਥੇ ਪ੍ਰੈਕਟਿਸ ਕਰਦੀ ਪਈ ਸੀਗੀ ਅਤੇ ਉਸਦਾ ਫਿਰ ਆ ਗਿਆ ਸੀ ਡੈਡਾ। ਡੈਡਾ ਨੇ ਕਿਹਾ ਕਿ ਚਲੋ ਬਾਜ਼ਾਰ ਚੱਲਦੇ ਹਾਂ, ਆਈ ਮੀਨ ਬਾਜ਼ਾਰ ਨਹੀਂ, ਗ੍ਰੀਨਵੁੱਡ ਚੱਲਦੇ ਹਾਂ, ਕਿ ਉੱਥੇ ਜਾ ਕੇ ਕੁਝ ਖਾਵਾਂਗੇ, ਥੋੜ੍ਹਾ ਮੋਟਾ ਖਾ ਲਾਂਗੇ। ਸੋ ਅਸੀਂ ਉੱਥੇ ਆ ਗਏ ਸੀਗੇ ਅਤੇ ਡੈਡਾ ਨੇ ਕਿਹਾ ਕਿ ਰੈਡੀ ਹੋ ਜਾਓ ਅਤੇ ਆਪਾਂ ਫਿਰ ਚੱਲਦੇ ਹਾਂ। ਅਤੇ ਮੈਂ ਤਾਂ ਵੀ ਹੋ ਗਈ ਰੈਡੀ, ਕੱਪੜੇ ਵਗੈਰਾ ਚੇਂਜ ਕਰ ਲਏ ਅਤੇ ਮੈਂ ਆ ਗਈ। ਅਤੇ ਮੇਰੇ ਮੰਮਾ ਦਾ ਕੌਨਫੀਡੈਂਸ ਲੈਵਲ ਦੇਖੋ, ਮੰਮਾ ਨੇ ਨਾ ਲਿਪਸਟਿਕ ਲਾਈ, ਨਾ ਕੱਪੜੇ ਚੇਂਜ ਕੀਤੇ, ਬਸ ਮੰਮਾ ਐਂ ਆ ਗਏ। ਅਤੇ ਮੇਰੇ ਮੰਮਾ 'ਚ ਕੌਨਫੀਡੈਂਸ ਬਹੁਤ ਜ਼ਿਆਦਾ ਵਾ ਅਤੇ ਲਾਈਕ ਜੇ ਮੈਂ ਐਵੇਂ ਚੱਲ ਜਾਵਾਂ ਤਾਂ ਮੈਂ ਨਾ ਥੋੜ੍ਹਾ ਸ਼ਰਮਾਵਾਂ ਕਿ ਯਾਰ ਮੈਂ ਐਂ ਆ ਗਈ, ਬਟ ਮੰਮਾ ਦੇ ਵਿੱਚ ਕੌਨਫੀਡੈਂਸ ਬਹੁਤ ਜ਼ਿਆਦਾ ਵਾ। ਅਤੇ ਇਸ ਮਾਮਲੇ 'ਚ ਨਾ ਮੈਂ ਆਪਣੇ ਮੰਮਾ 'ਤੇ ਨਹੀਂ ਗਈ। ਲਾਈਕ ਮੇਰੇ ਟੀਚਰਸ ਵੀ ਕਹਿੰਦੇ ਨੇ ਕਿ ਮੈਮ ਤੁਸੀਂ ਤਾਂ ਇੰਨੇ ਕੂਲ ਹੋ, ਜਾਂ ਮੇਰੇ ਮੰਮਾ ਬਹੁਤ ਜ਼ਿਆਦਾ ਫਰੈਂਡਲੀ ਨੇ, ਲੇਕਿਨ ਮੈਂ ਨਹੀਂ ਹੈਗੀ। ਅਗਰ ਤੁਸੀਂ ਮੇਰੇ ਕਲਾਸ 'ਚ ਜਾ ਕੇ ਪੁੱਛੋਗੇ ਤਾਂ ਮੈਂ ਉਹ ਕਹਿਣਗੇ ਕਿ ਜੈਸਮੀਨ ਤਾਂ ਬੜੀ ਚੁੱਪਚਾਪ ਜਿਹੀ ਆ। ਲਾਈਕ ਮੈਂ ਇੰਨੀ ਉਹ ਹੈ ਨਹੀਂ ਗੀ ਜ਼ਿਆਦਾ ਬੋਲਣ ਵਾਲੀ ਕੁੜੀ, ਬਸ ਆਪਣੇ ਫਰੈਂਡਸ ਵਿੱਚ ਹੀ ਬੋਲਦੀ ਹਾਂ। ਸੋ ਚਲੋ ਕੋਈ ਨਾ। ਅਤੇ ਉਹਦਾ ਫਿਰ ਅਸੀਂ ਆ ਗਏ ਸੀਗੇ ਇਤਰ ਲੈਣ। ਤਾਂ ਇੱਥੇ ਨਾ ਇੱਕ ਸ਼ੋਪ ਖੁੱਲ੍ਹੀ ਆ ਗ੍ਰੀਨਵੁੱਡ ਦੇ ਵਿੱਚ ਹੀ, ਜਿੱਥੇ ਆਪ ਤੁਹਾਨੂੰ ਇਤਰ ਵਗੈਰਾ ਮਿਲਦੇ ਨੇ ਅਤੇ ਬਹੁਤ ਹੀ ਜ਼ਿਆਦਾ ਵਧੀਆ ਨੇ ਇਤਰ ਇੱਥੋਂ ਦੇ। ਸੋ ਇੱਥੇ ਅਸੀਂ ਆਏ, ਮੈਂ ਆਪਣੇ ਲਈ ਲਿੱਤਾ ਇੱਕ ਇਤਰ ਜਿਹਦੀ ਸਮੈਲ ਬਹੁਤ ਹੀ ਜ਼ਿਆਦਾ ਸੋਫਟ ਅਤੇ ਮਾਈਲਡ ਜਿਹੀ ਸੀਗੀ, ਕਿਉਂਕਿ ਮੈਂ ਮੈਨੂੰ ਇਹ ਜਿਹੀ ਪਸੰਦ ਨੇ, ਠੀਕ ਹੈ। ਡੈਡਾ ਨੇ ਤਾਂ ਬੜਾ ਸਟਰੋਂਗ ਜਿਹਾ ਕੋਈ ਚੂਜ਼ ਕੀਤਾ ਸੀਗਾ, ਲੇਕਿਨ ਮੈਂ ਮੈਂ ਕਿਹਾ ਮੇਰੇ ਤੋਂ ਨਹੀਂ ਆਹ ਵਾਲਾ ਯੂਜ਼ ਹੋਣਾ। ਸੋ ਆਪਣੇ ਲਈ ਲਿੱਤਾ ਇੱਕ ਕੋਈ ਸੋਫਟ ਜਿਹਾ, ਮਾਈਲਡ ਜਿਹਾ। ਅਤੇ ਇੱਥੇ ਨਾ ਸ਼ੋਅ ਪੀਸ ਵੀ ਸੀਗੇ ਅਤੇ ਇੱਥੇ ਜੋ ਇਤਰ ਦੀ ਬੋਟਲਸ ਸੀਗੀਆਂ ਨਾ, ਉਹ ਵੀ ਐਵੇਂ ਸ਼ੋਅ ਪੀਸ ਦੇ ਲ ਤਰ੍ਹਾਂ ਲੱਗਦੀਆਂ ਸੀਗੀਆਂ। ਸੋ ਇੱਥੇ ਮੈਨੂੰ ਸਾਰਾ ਕੁਛ ਬੜਾ ਵਧੀਆ ਜਿਹਾ ਲੱਗਾ।
ਸੋ ਅੱਜ ਹੈਗੀ ਆ eight of the Feb and ਇਹ ਦੋਨੋਂ ਚੱਲੇ ਨੇ ਸਾਡੇ ਸਕੂਲੇ, ਕਿਉਂਕਿ ਮੈਂ ਤੁਹਾਨੂੰ ਦੱਸਿਆ ਡੇਟ ਸ਼ੀਟ ਆ ਚੁੱਕੀ ਹੈ, ਮੇਰੀ ਆ ਚੁੱਕੀ ਹੈ, ਮਤਲਬ ਕਿਸ਼ੂ ਦੀ ਨਹੀਂ ਆਈ। ਸ਼ਕਲ ਦਿਖਾਈ ਮਾੜੀ ਆਪਣੀ। ਸੋ ਅੱਜ ਕਿਸ਼ੂ ਦੀ ਡੇਟ ਸ਼ੀਟ ਆਉਣ ਵਾਲੀ ਹੈ, ਤਾਂ ਮੈਂ ਤਾਂ ਨਹੀਂ ਜਾ ਰਹੀ, ਆਪਾਂ ਬਹਿ ਕੇ ਪੜਾਂਗੇ। ਇਹ ਜਾ ਰਿਹਾ ਤੇ ਮੰਮਾ ਜਾ ਰਹੇ ਨੇ। ਮੰਮਾ ਸੇ ਹੈਲੋ।
ਗਾਇਸ, ਗਾਇਸ, ਮੈਂ ਨਾ ਆਕੇ ਸਾਈਕਲ ਚਲਾਉਂਗਾ ਕੱਲ ਕੱਲ ਨੂੰ ਨਾ। ਪੰਜਾਬੀ ਬੋਲਣੀ ਆ ਨਾ?
ਹੂੰ ਹਾਂ ਹਾਂ
ਹਾਂ। ਕੱਲ ਨੂੰ ਕੱਲ ਨੂੰ ਮੈਂ ਮਿਠੂਆ ਨਾਲ, ਮਤਲਬ ਕਿ ਮੇਰੇ ਬੂਆ ਨਾਲ
ਹਾਂ, ਪੰਜਾਬੀ ਬੋਲ ਰਿਹਾ ਨਾ। ਹੂੰ ਹੂੰ
ਸਾਈਕਲ ਦਾ ਨਟ ਢਿੱਲਾ ਹੋਇਆ ਵਾ, ਉਹ ਉਹਨੂੰ ਠੀਕ ਕਰਾਉਣ ਗਿਆ ਸੀ, ਲੇਕਿਨ ਸਕੂਟੀ ਦੇ ਪਿੱਛੇ ਰੱਖ ਕੇ ਨਹੀਂ, ਚਲਾ ਕੇ, ਉਹ ਵੀ ਰੋ ਬਾਜ਼ਾਰ 'ਚ ਰੋਡ ਤੇ ਐਡੀ ਐਡੀ ਗੱਡੀਆਂ।
ਚਲਾ ਕੇ, ਹਾਂ, ਬਾਜ਼ਾਰ ਚ। ਹੂੰ ਹਾਂ, ਤੇ ਉਹ 'ਚ ਟਿੱਡਾ ਆ।
ਹੁਣ ਤੈਨੂੰ ਪਤਾ ਲੱਗ ਗਿਆ ਕਿ ਪੰਜਾਬੀ ਕਿਹੜੀ ਹੁੰਦੀ ਹੈ ਤੇ ਹਿੰਦੀ ਕਿਹੜੀ ਹੁੰਦੀ ਆ।
ਆ
ਸੋ ਅੱਜ
ਲੂੰਗੀ ਡਾਂਸ, ਲੂੰਗੀ ਡਾਂਸ, ਲੂੰਗੀ ਲੂੰਗੀ ਡਾਂਸ।
ਸੋ ਹੁਣੇ ਬਸ ਜਾਣਗੇ ਤੇ ਆਪਾਂ ਕਰਾਂਗੇ ਪੜ੍ਹਾਈ, ਮੈਥਸ ਦਾ ਹੀ ਕਰਾਂਗੇ ਕੰਮ ਜਾਂ ਫਿਰ
This is
ਹੁਣ ਤੁਸੀਂ ਸ਼ੂਜ਼ ਪਾ ਜਲਦੀ ਕਰ, ਸ਼ੂਜ਼ ਪਾ, ਹਮ shoes ਪਾ, ਕੈਪ।
ਕਰਾਂਗੇ ਸਾਇੰਸ ਦਾ ਚੈਪਟਰ ਦੇ ਨੋਟਸ ਬਣਾਉਣੇ ਮੈਂ। So let's go.
Then Kishu ਅਤੇ ਮੰਮਾ ਚਲੇ ਗਏ ਸੀਗੇ ਸਕੂਲੇ ਅਤੇ ਸਕੂਲੋਂ ਆ ਵੀ ਗਏ ਸੀਗੇ। ਅਤੇ ਜਦੋਂ ਮੈਂ ਸ਼ੂਟ ਕਰਦੀ ਪਈ ਹਾਂ, ਕਿਉਂਕਿ ਨਾ ਮੈਂ ਮੇਰਾ ਜੋ ਫੋਨ ਆ ਉਹ ਪੂਰਾ ਡੈੱਡ ਹੋ ਗਿਆ ਸੀਗਾ, ਲਾਈਕ ਬੰਦ ਹੀ ਹੋ ਗਿਆ ਸੀਗਾ, ਅਤੇ ਫਿਰ ਮੈਂ ਸ਼ੂਟ ਨਹੀਂ ਕਰ ਪਾਈ। ਲੇਕਿਨ ਹਾਂ, ਮੈਂ ਉਦੋਂ ਪੜ੍ਹੀ ਸੀਗੀ। ਉਹਦਾ ਫਿਰ ਮੈਂ ਲਿੱਤਾ ਸ਼ਾਵਰ ਐਂਡ ਮੈਂ ਆਪਣੇ ਹੇਅਰ ਵਾਸ਼ ਵੀ ਕੀਤਾ ਸੀਗਾ, ਕਿਉਂਕਿ ਮੰਮਾ ਨੇ ਕਿਹਾ ਕਿ ਤੇਰੀ ਅੱਜ ਵਾਲ ਦੀ ਕਟਿੰਗ ਕਰਵਾ ਦਿੰਦੇ ਹਾਂ, ਅਤੇ ਇਹਨੂੰ ਕਰਕੇ ਬਹੁਤ ਜ਼ਿਆਦਾ ਖੁਸ਼ ਸੀਗੀ। ਤਾਂ ਹੇਅਰ ਵਾਸ਼ ਕੀਤਾ, ਸੈਟਰਡੇ ਸੀਗਾ, ਬਟ ਮੈਂ ਕਿਹਾ ਚਲੋ ਕੋਈ ਨਾ। ਐਂਡ ਉਸ ਤੋਂ ਬਾਅਦ ਲਾਇਆ ਆਪਣਾ ਫੇਵਰੇਟ ਇਤਰ ਅਤੇ ਇਹਨੂੰ ਐਵੇਂ ਲਾਉਣਾ ਹੁੰਦਾ ਕਿ ਹੱਥ 'ਤੇ ਪਹਿਲਾਂ ਲਾਓ ਥੋੜ੍ਹਾ ਜਿਹਾ, then ਆਪਣੇ ਹੱਥਾਂ ਨਾਲ ਰਗੜੋ ਅਤੇ ਫਿਰ ਆਪਣੇ ਕੱਪੜਿਆਂ ਦੇ ਨਾਲ ਐਵੇਂ ਉਹ ਲਗਾਉਣਾ ਹੁੰਦਾ ਹੱਥ ਦੇ ਨਾਲ। ਐਂਡ ਉਸ ਤੋਂ ਬਾਅਦ ਫਿਰ ਆਪਣੇ ਉੱਤੇ ਵਾਲਾ ਵਾਲਾਂ 'ਚ ਕੀਤਾ, ਇੱਕ ਵਾਰੀ ਕੌਂਬ ਜਿਹਾ ਮਾਰਿਆ ਅਤੇ ਮੇਰੇ ਵਾਲ ਇੱਥੇ ਬਹੁਤ ਜ਼ਿਆਦਾ ਲੰਬੇ ਲੱਗਦੇ ਪਏ ਆ ਅਤੇ ਲੇਕਿਨ ਹਾਂ, ਮੈਂ ਕਟਿੰਗ ਕਰਵਾ ਲਈ ਅਤੇ ਮੇਰੇ ਵਾਲ ਬਹੁਤ ਜ਼ਿਆਦਾ ਛੋਟੇ ਹੋ ਗਏ ਨੇ, ਪਰ ਤੁਸੀਂ ਅੱਗੇ ਦੇਖਿਓ। ਤਾਂ ਚਲੋ, ਉਸ ਤੋਂ ਬਾਅਦ ਫਿਰ ਮੈਂ ਆਪਣਾ ਬੈਠ ਗਈ ਪੜ੍ਹਨ ਦੇ ਲਈ, ਕਿਉਂਕਿ ਸੀਗਾ ਮੇਰਾ ਐਸ ਐਸ ਟੀ ਦਾ ਟੈਸਟ ਟਿਊਸ਼ਨ 'ਤੇ। ਸੋ ਮੈਂ ਇੱਥੇ ਯਾਦ ਕਰਦੀ ਪਈ ਸੀਗੀ ਅਤੇ ਐਸ ਐਸ ਟੀ ਯਾਦ ਕਰਨੀ ਮੈਨੂੰ ਥੋੜ੍ਹੀ ਔਖੀ ਲੱਗਦੀ ਹੈ, ਬਟ ਚਲੋ ਕੋਈ ਨਾ। Then tuition the time ਹੋ ਗਿਆ ਸੀਗਾ ਅਤੇ ਫਟਾਫਟ ਤੋਂ ਮੈਂ ਆਪਣਾ ਕਰ ਲਿਆ ਹੁਣ ਆਪਣਾ ਬੈਕ ਪੈਕ।
ਸੋ ਬਸ ਹੁਣ ਮੈਂ ਜਾ ਰਹੀ ਹਾਂ ਕਟਿੰਗ ਕਰਾਉਣ। ਤਿੰਨ ਵੱਜ ਗਏ ਨੇ ਤੇ ਮੈਂ ਆਪਣਾ ਟਿਊਸ਼ਨ ਵਾਲਾ ਬੈਗ ਨਾ ਲੈ ਕੇ ਜਾਵਾਂਗੀ, ਕਿਉਂਕਿ ਟਿਊਸ਼ਨ ਵੀ ਜਾਣਾ ਪੈਣਾ, ਕਿਉਂਕਿ ਪੇਪਰ ਆਉਣ ਵਾਲੇ ਨੇ। ਸੋ ਦੇਖਦੇ ਹਾਂ ਜੇ ਤਾਂ ਹੋ ਗਈ ਘੰਟੇ ਤੱਕ ਜਾਂ ਚਾਹੇ ਦੋ ਘੰਟੇ ਲੱਗ ਜਾਣ, ਮੈਂ ਪੰਜ ਵਜੇ ਵੀ ਟਿਊਸ਼ਨ ਚਲ ਜੂੰਗੀ। ਸੋ ਦੇਖਦੇ ਹਾਂ ਹੁਣ ਕਿੰਨਾ ਟਾਈਮ ਲੱਗੂਗਾ। ਪਹਿਲਾਂ ਉੱਥੇ ਜਾਵਾਂਗੇ, ਬੈਗ ਨਾਲ ਲੈ ਕੇ ਜਾ ਰਹੀ ਹਾਂ। ਐਂਡ ਕਿਸ਼ੂ ਗਿਆ ਹੋਇਆ ਆਪਣੇ ਫਰੈਂਡ ਦੇ ਘਰੇ, ਸੋ ਉਹ ਵੀ ਆਊਗਾ ਪੰਜ ਕੁ ਵਜੇ ਆਊਗਾ, ਮੰਮਾ ਨੂੰ ਪੰਜ ਕੁ ਵਜੇ ਲੈਣ ਜਾਣਗੇ। ਸੋ that's why ਥੋੜ੍ਹਾ ਈਜ਼ੀ ਵੀ ਰਹੂਗਾ ਕਟਿੰਗ ਕਰਾਉਣੀ, ਤਾਂ ਕਿਸ਼ੂ ਬਹੁਤ ਜ਼ਿਆਦਾ ਰੌਲਾ ਪਾਉਂਦਾ। ਸੋ ਫਟਾਫਟ ਚੱਲਦੇ ਹਾਂ, let's go.
Then ਫਟਾਫਟ ਤੋਂ ਮੈਂ ਅਤੇ ਮੰਮਾ ਆ ਗਏ ਸੀਗੇ ਪਾਰਲਰ ਦੇ ਵਿੱਚ ਐਂਡ ਅਰਾਊਂਡ ਥ੍ਰੀ ਓ ਕਲੋਕ ਅਸੀਂ ਆ ਗਏ ਸੀ, ਕਿਉਂਕਿ ਚਾਰ ਵਜੇ ਟਿਊਸ਼ਨ ਆ ਅਤੇ ਟਿਊਸ਼ਨ ਵੀ ਜਾਣਾ ਪੈਣਾ ਅਤੇ ਘੰਟੇ 'ਚ ਤਾਂ ਕਟਿੰਗ ਚਲੋ ਹੋ ਵੀ ਜਾਊਗੀ। ਐਂਡ ਸਭ ਤੋਂ ਪਹਿਲਾਂ ਤਾਂ ਬਈ ਮੈਂ ਜਾ ਕੇ ਕਹਿ ਤਾ ਕਿ ਮੈਨੂੰ ਫਲਿਕਸ ਕਟਿੰਗ ਚਾਹੀਦੀ ਹੈ, ਕਿਉਂਕਿ ਮੈਨੂੰ ਫਲਿਕਸ ਕਟਿੰਗ ਸਭ ਤੋਂ ਜ਼ਿਆਦਾ ਵਧੀਆ ਲੱਗਦੀ ਹੈ। ਐਂਡ ਮੈਨੂੰ ਇਕੱਲਾ ਮਤਲਬ ਵੀ ਫਲਿਕਸ ਕਟਿੰਗ ਦਾ ਸੀਗਾ, ਪਿੱਛੇ ਦਾ ਲਾਈਕ ਜੋ ਮਰਜ਼ੀ ਹੋਵੇ ਚੱਲਣ ਦਿਓ। ਅਤੇ ਲਾਈਕ ਪਿੱਛੋਂ ਦੀ ਕਟਿੰਗ ਹੋਈ ਸੀ। ਪਹਿਲੀ ਚੀਜ਼ ਤਾਂ ਮੇਰੇ ਵਾਲ ਨਾ ਬਹੁਤ ਜ਼ਿਆਦਾ ਡੈਮੇਜ ਹੋਏ ਹੋਏ ਸੀਗੇ, ਤਾਂ ਥੋੜ੍ਹੀ ਜਿਹੀ ਲੈਂਥ ਵੀ ਮੇਰੀ ਚਲੀ ਗਈ ਹੈ ਵਾਲਾਂ ਦੀ। ਐਂਡ ਕਟਿੰਗ ਇਸ ਤਰੀਕੇ ਦੀ ਲਾਈਕ ਮੰਮਾ ਨੇ ਕਿਹਾ ਸੀਗਾ ਕਿ ਹੋ ਜਾਵੇ ਕਿ ਗੁੱਤਾਂ ਹੋ ਜਾਣ ਚੰਗੀ ਤਰ੍ਹਾਂ, ਕਿਉਂਕਿ ਨਾ ਫਿਰ ਜਦੋਂ ਗੁੱਤਾਂ 'ਚੋਂ ਵਾਲ ਨਿਕਲਦੇ ਨੇ ਤਾਂ ਉਦੋਂ ਬਹੁਤ ਜ਼ਿਆਦਾ ਗੰਦੇ ਲੱਗਦੇ ਆ ਜਦੋਂ ਸਕੂਲੇ ਗੁੱਤਾਂ ਕਰਕੇ ਜਾਂਦੇ ਹਾਂ। ਅਤੇ ਜਦੋਂ ਮੇਰੀ ਕਟਿੰਗ ਹੋਈ, ਮੈਨੂੰ ਦੋ ਤਿੰਨ ਚੀਜ਼ਾਂ ਪਤਾ ਚੱਲੀਆਂ। ਪਹਿਲਾਂ ਤਾਂ ਉਹੀ ਕਿ ਮੇਰੇ ਨੀਚੇ ਦੀ ਵਾਲ ਬਹੁਤ ਜ਼ਿਆਦਾ ਡੈਮੇਜ ਨੇ, ਜਿਹਦੇ ਕਰਕੇ ਲੈਂਥ ਬਹੁਤ ਜ਼ਿਆਦਾ ਚਲੀ ਗਈ, ਬਟ ਚਲੋ ਕੋਈ ਨਾ, ਕਿਉਂਕਿ ਮੈਨੂੰ ਵਾਲ ਜ਼ਿਆਦਾ ਲੰਬੇ ਵੀ ਨਹੀਂ ਚਾਹੀਦੇ, ਜ਼ਿਆਦਾ ਛੋਟੇ ਵੀ ਨਹੀਂ ਚਾਹੀਦੇ। ਐਂਡ ਉਸ ਤੋਂ ਬਾਅਦ ਦੂਜੇ ਕਿ ਮੇਰੇ ਵਾਲ ਜੋ ਨੇ ਨਾ ਉਹ ਬਹੁਤ ਜ਼ਿਆਦਾ ਟੁੱਟੇ ਹੋਏ ਨੇ, ਅਤੇ ਕਿਉਂਕਿ ਜਦੋਂ ਮੈਂ ਛੋਟੀ ਹੁੰਦੀ ਸੀ ਨਾ ਕਿ ਉਦੋਂ ਕਰਦੇ ਸੀਗੇ ਮੈਂ ਕਰੇਲੇ, ਅਤੇ ਮੰਮਾ ਨੂੰ ਦੂਜੇ ਤਰੀਕੇ ਨਾਲ ਆਉਂਦੇ ਨਹੀਂ ਸੀਗੇ ਤਾਂ ਮੰਮਾ ਰਬੜ ਪਾ ਕੇ ਕਰਦੇ ਸੀਗੇ। ਅਤੇ ਉਦੋਂ ਕੀ ਕਰਦੇ ਸੀਗੇ ਕਿ ਮੈਂ ਖੋਲ੍ਹਦੀ ਨਹੀਂ ਸੀਗੀ ਵਾਲ, ਲਾਈਕ ਮੈਂ ਐਵੇਂ ਪੂਰਾ ਦਿਨ ਰਹਿੰਦੀ ਸੀਗੀ ਛੋਟੇ ਹੁੰਦੇ। ਇਹ ਤਾਂ ਮੈਂ ਹੁਣ ਸ਼ੁਰੂ ਕੀਤਾ ਵਾ ਕਿ ਹਾਂ ਮੈਂ ਆ ਕੇ ਵਾਲ ਖੋਲ੍ਹ ਲੈਂਦੀ ਹਾਂ, ਬਟ ਲੇਕਿਨ ਮੈਂ ਪਹਿਲਾਂ ਨਹੀਂ ਕਰਦੀ ਸੀ। ਉਹਦੇ ਕਰਕੇ ਕੀ ਆ, ਵਾਲ ਬਹੁਤ ਜ਼ਿਆਦਾ ਮੇਰੇ ਟੁੱਟ ਗਏ। ਲੇਕਿਨ ਹਾਂ ਚਲੋ ਹੁਣ ਕਟਿੰਗ ਹੋ ਗਈ ਆ ਅਤੇ ਹੁਣ ਇੰਨੇ ਜ਼ਿਆਦਾ ਨਹੀਂ ਖਰਾਬ ਹੋਣਗੇ। ਅਤੇ ਮੈਨੂੰ ਆਪਣੀ ਕਟਿੰਗ ਬਹੁਤ ਜ਼ਿਆਦਾ ਵਧੀਆ ਲੱਗੀ। ਉੱਥੇ ਜਦੋਂ ਮੈਂ ਪਾਰਲਰ 'ਚ ਸੀਗੀ, ਉਦੋਂ ਮੈਂ ਆਪਣੇ ਆਪ ਨੂੰ ਮੈਨੂੰ ਐਵੇਂ ਲੱਗਦਾ ਰਿਹਾ ਸੀਗਾ ਕਿ ਲਾਈਕ ਨਾ ਮੈਂ ਬਹੁਤ ਜ਼ਿਆਦਾ ਵੱਡੀ ਹੁੰਦੀ ਹਾਂ, ਲਾਈਕ ਮੇਰੀ ਏਜ ਬਹੁਤ ਜ਼ਿਆਦਾ ਵੱਡੀ ਲੱਗ ਰਹੀ ਸੀ ਮੈਨੂੰ, ਕਿ ਲਾਈਕ ਮੈਂ ਕਾਲਜ ਦੀ ਕੁੜੀ ਐਵੇਂ। ਇੱਕ ਤਾਂ ਮੇਰੀ ਹਾਈਟ ਵੀ ਬਹੁਤ ਜ਼ਿਆਦਾ ਲੰਬੀ ਹੈ, ਤਾਂ ਕਰਕੇ ਵੀ ਸ਼ਾਇਦ। ਬਟ ਘਰੇ ਆ ਕੇ ਨਹੀਂ ਗਾ ਇੰਨਾ ਉਹ ਹੋਇਆ। ਅਤੇ ਕਟਿੰਗ ਤਾਂ ਚਲੋ ਬਹੁਤ ਜ਼ਿਆਦਾ ਵਧੀਆ ਹੋ ਗਈ, ਜਿਸ ਤਰੀਕੇ ਲਾਈਕ ਕਿ ਨਾ ਡਰੀਮ ਕਟਿੰਗ ਉਸੇ ਤਰੀਕੇ ਦੀ ਹੋਈ ਹੈ। ਅਤੇ ਅੱਗੇ ਮੇਰਾ ਰਿਐਕਸ਼ਨ ਵੀ ਦੇਖਿਓ, ਜਦੋਂ ਮੈਂ ਟਿਊਸ਼ਨ ਤੋਂ ਆਈ, ਮੰਮਾ ਵੀ ਰਿਕਾਰਡਿੰਗ ਕਰਦੇ ਪਏ ਸੀਗੇ, ਉਦੋਂ ਦੇਖਿਓ ਕੀ ਹੋਇਆ।
ਗਾਇਸ ਦੇਖੋ,
ਫੁਕਰੀ ਫੁਕਰੀ, ਲੈ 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 ਲੈ।
ਇਹ ਵਾਲ ਚੜਨ ਲੱਗੇ ਜਾਂਦੇ ਆ।
ਹੁਣ ਤੇਰੀ ਕੱਲ ਨੂੰ ਗੁੱਤਣਾ ਆਈ ਹੈ ਤੇ ਮੈਡਮ ਪੱਟੂ।
ਕੁਛ ਨਹੀਂ ਹੁੰਦਾ, ਗੁੱਤਾਂ ਵੀ ਕੁੜੀਆਂ ਗੁੱਤਾਂ ਹੀ ਕਰਦੀਆਂ ਨੇ, ਉਹ ਕੁਛ ਨਹੀਂ ਕੁਛ।
ਅੱਛਾ।
And this is how my hairs are looking like after the cutting. ਤੇ ਮੰਮਾ ਨੇ ਕਿਹਾ ਜਦੋਂ ਮੈਂ ਰਿਕਾਰਡ ਕਰ ਰਹੇ ਸੀਗੇ ਕਿ ਪੋਨੀ ਕਰਕੇ ਦਿਖਾ ਦੇ, ਤੇ ਮੰਮਾ ਕਹਿੰਦੇ ਪੋਨੀ ਕਰਕੇ ਤਾਂ ਐਵੇਂ ਲੱਗਦਾ ਪਿਆ ਜਿਵੇਂ ਇਹ ਕੁੱਤੇ ਦੀ ਪੂੰਛ ਹੁੰਦੀ ਹੈ। ਹੇ ਗਾਇਸ, ਸੋ ਹੁਣ ਮੈਂ ਆ ਚੁੱਕੀ ਹਾਂ ਟਿਊਸ਼ਨ ਤੋਂ ਤੇ ਮੇਰੀ ਵਾਲ ਦੀ ਕਟਿੰਗ ਵੀ ਹੋ ਗਈ ਆ। So let me show you. ਸਭ ਤੋਂ ਪਹਿਲੇ ਤਾਂ ਆਹ ਫਲਿਕਸ ਜੋ ਕੱਟਿਆ ਹੈ, ਮੈਂ ਹਮੇਸ਼ਾ ਤੋਂ ਚਾਹੁੰਦੀ ਸੀ ਮੇਰੇ ਇਸ ਤਰੀਕੇ ਦੇ ਹੋਣ ਵਾਲ।
ਇੰਨੀ ਫੁਕਰੀ ਮਾਰਦੀ ਆ।
ਐਂਡ this is the <laughs> ਫੁਕਰੀ ਮਾਰਦੀ ਆ। These are my hairs looking like. ਮੈਨੂੰ ਆਪਣੀ ਉਹ ਕਟਿੰਗ ਬਹੁਤ ਜ਼ਿਆਦਾ ਵਧੀਆ ਲੱਗੀ ਐਂਡ ਟਿਊਸ਼ਨ 'ਤੇ ਵੀ ਮੈਂ ਐਵੇਂ ਹੀ ਗਈ ਸੀ।
<laughs> ਤੇ ਜਸਲੀਨ ਜੋ ਮੇਰੀ ਫਰੈਂਡ ਆ ਉੱਥੇ, ਸੋ ਉਹਨੂੰ ਵੀ ਬੜੀ ਪਸੰਦ ਆਈ। ਉਹ ਕਹਿੰਦੀ ਮੈਂ ਵੀ ਤੇਰੇ ਵਾਂਗੂ ਕਰਾਉਣਾ ਚਾਹੁੰਦੀ ਹਾਂ। ਸੋ ਇਹ ਲਾਈਕ ਆਪਾਂ ਕਹਿ ਸਕਦੇ ਹਾਂ ਮੇਰਾ ਡ੍ਰੀਮ ਹੇਅਰ ਸੀ, ਇਸ ਤਰੀਕੇ ਦੇ ਮੈਂ ਚਾਹੁੰਦੀ ਸੀ, ਬਟ ਮੈਨੂੰ ਲੱਗ ਰਿਹਾ ਮੇਰੇ ਵਾਲਾਂ ਦੀ ਲੈਂਥ ਬਾਹਲੀ ਛੋਟੀ ਹੋ ਗਈ ਹੈ, ਬਹੁਤ ਜ਼ਿਆਦਾ ਛੋਟੀ ਲੱਗ ਰਹੀ ਹੈ ਮੈਨੂੰ, ਤੇ ਵਿਸ਼ਵਾਸ ਨਹੀਂ ਹੋਇਆ ਕਿ ਮੇਰੇ ਵਾਲਾਂ ਦੀ ਕਟਿੰਗ ਹੋ ਗਈ ਹੈ। ਸੋ ਬਟ ਹਾਂ, ਇੱਕ ਚੀਜ਼ ਬਹੁਤ ਵਧੀਆ ਵਾ ਕਿ ਮੈਂ ਹੁਣ ਸਕੂਲੇ ਕਰਕੇ ਜਾਊਂਗੀ ਗੁੱਤਾਂ। ਪਹਿਲਾਂ ਮੈਂ ਕੀ ਕਹਿੰਦੇ ਆ, ਹਾਂ, ਪਹਿਲਾਂ ਕਰੇਲੇ ਕਰਕੇ ਜਾਂਦੀ ਸੀ ਅਗਰ ਤੁਹਾਨੂੰ ਪਤਾ ਹੋਵੇ ਤਾਂ, ਬਟ ਹੁਣ ਤਾਂ ਮੈਂ ਕਰੂੰਗੀ ਗੁੱਤਾਂ ਕਿਉਂਕਿ ਵਾਲ ਛੋਟੇ ਹੋ ਗਏ ਨੇ। ਤੇ ਅਗਰ ਮੈਮ ਨੇ ਕਿਹਾ ਤਾਂ ਮੈਂ ਕਹਿ ਦੂੰਗੀ ਕਿ ਮੈਮ ਵਾਲਾਂ ਦੀ ਲੈਂਥ ਛੋਟੀ ਹੈ ਕਿ ਕਰੇਲੇ ਨਹੀਂ ਹੁੰਦੇ, ਸੌਰੀ। ਉੱਥੇ ਕੁੜੀਆਂ ਹੁਣ ਵੀ ਕਰਕੇ ਆਉਂਦੇ, ਉਹਨਾਂ ਨੇ ਇਹੀ ਰੀਜ਼ਨ ਦਿੱਤਾ ਕਿ ਮੈਮ ਵਾਲਾਂ ਦੀ ਲੈਂਥ ਛੋਟੀ ਹੈ ਸਾਡੀ। ਬਟ ਚਲੋ ਹੁਣ ਮੈਂ ਬਸ ਪੜ੍ਹਨਾ ਹੈ ਕਿਉਂਕਿ ਪੜ੍ਹਨਾ ਪਊਗਾ ਕਿਉਂਕਿ ਪੇਪਰ ਆਉਣ ਵਾਲੇ ਹੈ, ਐਜ਼ I told you. ਤੇ
So as you all know that it's the Sunday and Sunday ਵਾਲੇ ਦਿਨ ਕੁਛ ਨਾ ਕੁਛ ਬਾਹਰੋਂ ਆਉਣਾ ਹੀ ਹੁੰਦਾ। ਸੈਟਰਡੇ ਸੰਡੇ ਮੈਂ ਤੁਹਾਨੂੰ ਦੱਸਿਆ ਨਾ ਕਿ ਕੁਛ ਨਾ ਕੁਛ ਬਾਹਰੋਂ ਆਉਂਦਾ ਹੀ ਹੁੰਦਾ ਹੈ। ਸੋ ਡੈਡਾ ਲੈ ਕੇ ਆਏ ਸੀਗੇ ਟਿੱਕੀ ਸਾਡੇ ਲਈ, ਕੁਛ ਟਿੱਕੀ ਹੀ ਲੈ ਕੇ ਆਏ ਸੀਗੇ ਖਾਣ ਨੂੰ। ਸੋ ਇੱਥੇ ਮੈਂ ਪਵਾਉਣੀ ਵੀ ਮੰਮਾ ਚਟਨੀ, ਤੇ ਇਹਨੂੰ ਦੇਖੋ ਕਿਸ਼ ਨੂੰ ਕਰਦਾ ਕੀ ਪਿਆ ਵਾ। ਸਾਂ ਤਾਂ ਇਹ ਖਾਊਂਗੀ ਮੈਂ, ਤੇ ਖਾਂਦੇ ਖਾਂਦੇ ਵੀ ਦੇਖੋ ਮੈਂ ਪੜ੍ਹ ਤਾਂ ਨਹੀਂ ਸਕਦੀ, ਸੋ ਫੋਨ ਦੇਖਾਂਗੇ ਖਾਂਦੇ ਖਾਂਦੇ ਐਂਡ ਉਸ ਤੋਂ ਬਾਅਦ ਫਿਰ ਮੈਂ ਆਪਣਾ ਪੜ੍ਹੂੰਗੀ, ਸਾਇੰਸ ਦੇ ਨੋਟਸ ਕੰਪਲੀਟ ਕਰਨੇ ਆ, ਸੋ ਉਹ ਕਰਾਂਗੇ।
ਸੋ ਹੁਣ ਗਾਈਜ਼ ਡੈਡਾ ਲੈ ਕੇ ਆਏ ਨੇ ਟਿੱਕੀ ਕਿਉਂਕਿ ਅੱਜ ਸੈਟਰਡੇ ਆ ਤੇ ਸੈਟਰਡੇ ਸੰਡੇ ਅਸੀਂ ਐਵੇਂ ਬਾਹਰਲਾ ਕੁਝ ਖਾਣੇ ਹੀ ਹੁੰਦੇ ਆ। ਸੋ ਟਿੱਕੀ ਲੈ ਕੇ ਆਏ ਆ ਤੇ ਹੁਣ ਮੈਂ ਪੜ੍ਹਨ ਦਾ ਬਿਲਕੁਲ ਵੀ ਮਨ ਨਹੀਂ ਕਰ ਰਿਹਾ, ਲੇਕਿਨ ਪੜ੍ਹਨਾ ਪਊਗਾ। ਸੋ ਦੇਖੋ ਵੀ ਹੁਣ ਟਿੱਕੀ ਖਾ ਰਹੇ ਹਾਂ ਨਾ, ਤਾਂ ਹੁਣ ਮੈਂ ਦੇਖੂੰਗੀ ਫੋਨ, ਠੀਕ ਹੈ। ਫੋਨ 'ਚ ਆਪਾਂ ਕੀ ਦੇਖਾਂਗੇ? ਬੈਟਲ ਨੈਕਸਟ ਆਵਰਸ ਦੀ। ਬਹੁਤ ਮਜ਼ਾ ਆਉਂਦਾ ਵਾ, ਪਤਾ ਨਹੀਂ ਕਿਉਂ ਹੈਗੀ ਉਹ ਪੜ੍ਹਨ ਵਾਲੀ ਹੈ, ਟੈਂਥ ਕਲਾਸ ਦੀ ਆ, ਬਟ ਵੀ ਮੈਨੂੰ ਬੜਾ ਮਜ਼ਾ ਆਉਂਦਾ, that's why ਮੈਂ ਕਿਉਂਕਿ ਮੈਨੂੰ ਮੈਂ ਇੰਜੋਇਮੈਂਟ ਲਈ ਦੇਖਦੀ ਹਾਂ ਉਹ, ਦੇਖੋ ਸਿੱਧੀ ਗੱਲ ਆ। ਸੋ ਇਹਨੂੰ ਖਾਂਦੇ ਖਾਂਦੇ ਉਹ ਦੇਖਾਂਗੇ ਐਂਡ ਉਸ ਤੋਂ ਬਾਅਦ ਆਪਾਂ ਪੜ੍ਹਾਂਗੇ, ਸਾਇੰਸ ਦੇ ਨੋਟਸ ਕੰਪਲੀਟ ਕਰਾਂਗੇ, ਸੋ ਉਹ ਕਰਾਂਗੇ। Okay, so let's go, let's go, let's go.
ਚਲੋ ਖਾਣ ਪੀਣ ਤੋਂ ਬਾਅਦ, ਪੇਟ ਪੂਜਾ ਕਰਨ ਤੋਂ ਬਾਅਦ ਮੈਂ ਬੈਠ ਗਈ ਆਪਣਾ ਪੜ੍ਹਨ ਦੇ ਲਈ। ਅਤੇ ਇੱਥੇ ਮੈਂ ਕਰਦੀ ਪਈ ਹਾਂ ਆਪਣੇ ਨੋਟਸ ਕੰਪਲੀਟ, ਕਿਉਂਕਿ ਨਾ ਸਾਨੂੰ ਦੀਦੀ ਕਰਾਉਂਦੇ ਐਸਚਨ ਬੁੱਕ ਤੋਂ, ਐਂਡ ਐਸਚਨ ਬੁੱਕ ਹੁਣ ਮੇਰੇ ਕੋਲ ਤਾਂ ਹੈ ਨਹੀਂ ਗੀ। ਸੋ ਮੈਂ ਸੋਚਦੀ ਹੁੰਦੀ ਹਾਂ ਕਿ ਮੈਂ ਨਾ ਔਨਲਾਈਨ ਜੋ ਆਪਾਂ ਨੂੰ ਨਾ ਨੋਟਸ ਪ੍ਰੋਵਾਈਡ ਕੀਤੇ ਜਾਂਦੇ ਨੇ, ਸੋ ਮੈਂ ਉਹ ਔਨਲਾਈਨ ਹੀ ਆਪਣੇ ਨੋਟਸ ਬਣਾਉਂਦੀ ਹਾਂ ਉੱਥੋਂ ਦੇਖ ਕੇ। ਐਂਡ ਕੁਛ ਨਹੀਂ ਸਮਝ ਆਉਂਦਾ ਲਾਈਕ ਨੋਟਸ ਵਿੱਚ ਕੀ ਲਿਖਿਆ ਹੋਇਆ, ਤਾਂ ਉਹ ਜਿਨ੍ਹਾਂ ਨੇ ਉਹ ਲਿਖੀ ਆ ਉਹ ਦੇਖਦੇ ਨੇ ਵੀਡੀਓ ਉਹਨਾਂ ਦੀ ਮੈਂ, ਸੋ ਐਵੇਂ ਕਰ ਕਰਦੀ ਹੁੰਦੀ ਹਾਂ ਮੈਂ। ਸੋ ਉਸ ਤੋਂ ਬਾਅਦ ਰਾਤ ਹੋ ਗਈ ਸੀਗੀ ਅਤੇ ਇੱਥੇ ਮੈਂ ਫਿਰ ਤੋਂ ਚਬੜ ਚਬੜ ਕਰਦੀ ਪਈ ਹਾਂ, ਅਤੇ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਗਈ ਸੀ, ਇਸ ਲਈ ਮੈਂ ਵੋਇਸ ਓਵਰ ਹੀ ਕਰਦੀ ਪਈ ਹਾਂ। ਸੋ ਇਹੀ ਕੁਝ ਸੀਗਾ ਜੋ ਮੈਂ ਕੀਤਾ ਦੋ ਦਿਨਾਂ ਦੇ ਵਿੱਚ। ਮੈਂ ਤੁਹਾਨੂੰ ਦੱਸਿਆ ਸੀ ਤਿੰਨ ਦਿਨਾਂ ਦਾ ਵਲੋਗ ਹੋਊਗਾ, ਬਟ ਹਾਂ ਮੈਂ ਦੋ ਦਿਨਾਂ ਦਾ ਪਾ ਰਹੀ ਹਾਂ ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਬਣ ਰਹੀ ਸੀਗੀ। ਅਤੇ ਇਹ ਵੀਡੀਓ ਦਾ ਆਊਗਾ ਫਿਰ ਪਾਰਟ ਟੂ, ਉਹ 'ਚ ਦੇਖਿਓ ਕਿ ਅਸੀਂ ਤੀਜੇ ਦਿਨ ਵੀ ਅਸੀਂ ਕਿਤੇ ਗਏ ਸੀਗੇ, ਸੋ ਉਹ ਦੇਖਿਓ। And this is all for today's this video. ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਕਰਨਾ ਨਾ ਭੁੱਲਿਓ ਮੇਰੇ ਚੈਨਲ ਨੂੰ। ਐਂਡ ਚਲੋ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। Till then, take care and bye bye.